ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ, ਜਿੱਥੇ ਗੱਲ ਹੁੰਦੀ ਹੈ ਸਿਤਾਰਿਆਂ ਦੀ ਤੇ ਗੌਸਿਪਸ ਹੁੰਦੀਆਂ ਨੇ ਸੁਪਰ ਹੋਟ। ਤਾਂ ਇੱਕ ਨਜ਼ਰ ਮਾਰਦੇ ਹਾਂ ਅੱਜ ਦੀਆਂ ਕੁਝ ਖਾਸ ਐਂਟਰਟੇਨਮੈਂਟ ਸੁਰਖੀਆਂ ਤੇ। ਤਾਂ ਇਸ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਫ਼ਿਲਮ ਆਪ੍ਰੇਸ਼ਨ ਸਿੰਦੂਰ ਦੇ ਐਲਾਨ ਤੇ ਭੜਕੇ ਲੋਕ, ਫਿਰ ਗੱਲ ਕਰਾਂਗੇ ਆਪ੍ਰੇਸ਼ਨ ਸਿੰਦੂਰ ਨੂੰ ਸੁਪੋਰਟ ਕਰਨ ਤੇ ਹਿਨਾ ਖਾਨ ਨੂੰ ਗਾਲਾਂ ਕੱਢ ਰਹੇ ਨੇ ਲੋਕ, ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਯੂਟਿਊਬ ਤੋਂ ਹਟਿਆ ਮਸ਼ਹੂਰ ਫ਼ਿਲਮ ਦਾ ਟੀਜ਼ਰ। ਜਿਵੇਂ ਕਿ ਤੁਸੀਂ ਖਬਰਾਂ ਦੇ ਵਿੱਚ ਸੁਣਿਆ ਹੋਵੇਗਾ ਕਿ ਭਾਰਤ ਨੇ ਸੱਤ ਮਈ ਨੂੰ ਪਹਿਲਗਾਮ ਅੱਤਵਾਦੀ ਹਮਲੇ ਦਾ ਆਪ੍ਰੇਸ਼ਨ ਸਿੰਦੂਰ ਦੇ ਰਾਹੀਂ ਢੁਕਵਾਂ ਜਵਾਬ ਦਿੱਤਾ। ਪਤਾ ਲੱਗਿਆ ਹੈ ਕਿ ਸਿਰਫ ਦੋ ਦਿਨਾਂ ਦੇ ਵਿੱਚ ਹੀ ਟਾਈਟਲ ਰਜਿਸਟ੍ਰੇਸ਼ਨ ਲਈ ਪੰਜਾਹ ਤੋਂ ਵੱਧ ਅਰਜ਼ੀਆਂ ਦਾਇਰ ਕੀਤੀਆਂ ਗਈਆਂ ਨੇ। ਕਾਹਦੇ ਰਜਿਸਟ੍ਰੇਸ਼ਨ? ਫ਼ਿਲਮ ਆਪ੍ਰੇਸ਼ਨ ਸਿੰਦੂਰ ਦੀ। ਇੱਕ ਜਾਂ ਦੋ ਨਹੀਂ, ਸਗੋਂ ਵੱਡੇ ਵੱਡੇ ਪ੍ਰੋਡਕਸ਼ਨ ਹਾਊਸ ਇਸ ਨਾਂ ਨੂੰ ਹਾਸਲ ਕਰਨ ਦੇ ਲਈ ਲਾਈਨ ਦੇ ਵਿੱਚ ਖੜੇ ਨੇ। ਅਤੇ ਫਿਰ ਨੌ ਮਈ ਨੂੰ ਵਿੱਕੀ ਐਂਡ ਨਿੱਕੀ ਭਗਨਾਨੀ ਨੇ ਮਿਲ ਕੇ ਫ਼ਿਲਮ ਆਪ੍ਰੇਸ਼ਨ ਸਿੰਦੂਰ ਦਾ ਐਲਾਨ ਕਰ ਦਿੱਤਾ। ਡਾਇਰੈਕਟਰ ਹਨ ਨਿਤਿਨ ਕੁਮਾਰ ਗੁਪਤਾ ਤੇ ਉੱਤਮ ਮਹੇਸ਼ਵਰੀ, ਅਤੇ ਪੋਸਟਰ ਨੂੰ ਵੇਖ ਕੇ ਲੱਗਦਾ ਹੈ ਕਿ ਇਹ ਫ਼ਿਲਮ ਔਰਤ ਨੂੰ ਲੈ ਕੇ ਕੇਂਦਰਿਤ ਹੋਵੇਗੀ। ਹੁਣ ਕਿਆਸ ਲਗਾਏ ਜਾ ਰਹੇ ਨੇ ਕਿ ਫ਼ਿਲਮ ਕਰਨਲ ਸੋਫੀਆ ਕੁਰੈਸ਼ੀ ਜਾਂ ਫਿਰ ਵਿੰਗ ਕਮਾਂਡਰ ਵਿਓਮਿਕਾ ਸਿੰਘ ਦੀ ਕਹਾਣੀ ਤੇ ਆਧਾਰਿਤ ਹੋ ਸਕਦੀ ਹੈ। ਪਰ ਧਿਆਨ ਦਿਓ ਕਿ ਇਸ ਐਲਾਨ ਦੇ ਨਾਲ ਹੀ ਆਈ ਹੈ ਟ੍ਰੋਲਿੰਗ ਅਤੇ ਬਹੁਤ ਸਾਰਾ ਵਿਰੋਧ। ਫ਼ਿਲਮ ਦੀ ਅਨਾਉਂਸਮੈਂਟ ਦੇ ਕੁਝ ਘੰਟਿਆਂ ਦੇ ਅੰਦਰ ਹੀ ਸੋਸ਼ਲ ਮੀਡੀਆ ਤੇ ਹੰਗਾਮਾ ਮਚ ਗਿਆ। ਲੋਕਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਤਣਾਅ ਹੈ ਅਤੇ ਤੁਸੀਂ ਫਿਲਮਾਂ ਦੇ ਪੋਸਟਰ ਬਣਾ ਰਹੇ ਹੋ। ਕਈ ਲੋਕਾਂ ਨੇ ਮੇਕਰਸ ਤੇ ਦੋਸ਼ ਲਗਾਇਆ ਕਿ ਇਹ ਸਿਰਫ ਇੱਕ ਅਟੈਂਸ਼ਨ ਖਿੱਚਣ ਦਾ ਤਰੀਕਾ ਸੀ, ਤੇ ਹੁਣ ਜਨਤਾ ਐਨੇ ਗੁੱਸੇ ਦੇ ਵਿੱਚ ਆ ਗਈ ਕਿ ਨਿੱਕੀ ਭਗਨਾਨੀ ਨੂੰ ਪਬਲਿਕਲੀ ਸਾਹਮਣੇ ਆ ਕੇ ਮੁਆਫੀ ਮੰਗਣੀ ਪਈ ਅਤੇ ਸਭ ਦੇ ਵਿਚਕਾਰ ਹੀ ਫਿਲਮ ਦੀ ਰਿਲੀਜ਼ ਡੇਟ, ਇਸ ਦੀ ਸਟਾਰ ਕਾਸਟ ਬਾਰੇ ਕੁਝ ਵੀ ਕਲੀਅਰ ਨਹੀਂ ਹੈ। ਹੁਣ ਇਹ ਦੇਖਣਾ ਬਾਕੀ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਲਮ ਨੂੰ ਲੈ ਕੇ ਕੀ ਅਪਡੇਟਸ ਆਉਂਦੇ ਨੇ। ਇਹਨੇ ਦਿਨੀ ਟੀਵੀ ਦੀ ਫੇਮਸ ਨੂੰਹ ਅਤੇ ਬਿਗ ਬੋਸ ਫੇਮ ਹਿਨਾ ਖਾਨ ਪੂਰੇ ਦਿਲ ਦੇ ਨਾਲ ਆਪ੍ਰੇਸ਼ਨ ਸਿੰਦੂਰ ਨੂੰ ਖੂਬ ਸੁਪੋਰਟ ਕਰ ਰਹੀ ਹੈ। ਪਹਿਲਗਾਮ ਹਮਲੇ ਤੋਂ ਬਾਅਦ ਹਿਨਾ ਨੇ ਖੁੱਲ੍ਹ ਕੇ ਉਹਨਾਂ ਲੋਕਾਂ ਤੇ ਗੁੱਸਾ ਜ਼ਾਹਰ ਕੀਤਾ ਹੈ ਜੋ ਧਰਮ ਦੇ ਨਾਂ ਤੇ ਜ਼ਹਿਰ ਫੈਲਾ ਰਹੇ ਨੇ, ਅਤੇ ਹਿਨਾ ਖਾਨ ਨੂੰ ਦੇਸ਼ ਪ੍ਰਤੀ ਪਿਆਰ ਦਿਖਾਉਣ ਦੇ ਲਈ ਹੁਣ ਨਫ਼ਰਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੂੰ ਆਪਣੇ ਦੇਸ਼ ਦਾ ਸਮਰਥਨ ਕਰਨ ਅਤੇ ਆਪ੍ਰੇਸ਼ਨ ਸਿੰਦੂਰ ਦੇ ਹੱਕ ਦੇ ਵਿੱਚ ਬੋਲਣ ਲਈ ਨਫ਼ਰਤ ਭਰੇ ਮੈਸੇਜਸ ਅਤੇ ਧਮਕੀਆਂ ਲੋਕ ਭੇਜ ਰਹੇ ਨੇ। ਅਦਾਕਾਰਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸਾਂਝੀ ਕਰਦਿਆਂ ਕਿਹਾ ਕਿ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਜਾ ਰਿਹਾ ਤੇ ਉਹਨਾਂ ਦੀ ਬਿਮਾਰੀ ਨੂੰ ਵੀ ਇਸ ਵਿਵਾਦ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਦਰਅਸਲ ਪਾਕਿਸਤਾਨੀ ਫੈਨਸ ਹਿਨਾ ਖਾਨ ਨੂੰ ਗਾਲਾਂ ਕੱਢ ਰਹੇ ਨੇ, ਧਮਕੀਆਂ ਦੇ ਕੇ ਅਨਫੋਲੋ ਵੀ ਕਰ ਰਹੇ ਨੇ। ਹੁਣ ਹਿਨਾ ਨੇ ਸਾਰਿਆਂ ਤੇ ਨਿਸ਼ਾਨਾ ਸਾਧਿਆ ਤੇ ਲਿਖਿਆ ਕਿ ਮੈਂ ਇੱਕ ਕਲਾਕਾਰ ਆ ਅਤੇ ਮੈਂ ਆਪਣੀ ਸਾਰੀ ਜ਼ਿੰਦਗੀ ਸਿਰਫ ਸਰਹੱਦ ਪਾਰ ਦੇ ਲੋਕਾਂ ਨੂੰ ਪਿਆਰ ਹੀ ਕੀਤਾ ਹੈ। ਜੇ ਮੈਂ ਭਾਰਤੀ ਨਹੀਂ ਆ ਤਾਂ ਮੈਂ ਕੁਝ ਵੀ ਨਹੀਂ ਆ, ਮੈਂ ਹਮੇਸ਼ਾ ਇੱਕ ਭਾਰਤੀ ਰਹਾਂਗੀ ਸਭ ਤੋਂ ਪਹਿਲਾਂ। ਅੱਗੇ ਵਧੋ, ਮੈਨੂੰ ਅਨਫੋਲੋ ਕਰੋ, ਮੈਨੂੰ ਇਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਕੁਝ ਇੱਦਾਂ ਦਾ ਰਿਐਕਸ਼ਨਸ ਰਿਐਕਸ਼ਨ ਜਿਹੜਾ ਉਹ ਹਿਨਾ ਖਾਨ ਨੇ ਦਿਆ ਟ੍ਰੋਲਰਸ ਨੂੰ। ਅਕਸ਼ੇ ਕੁਮਾਰ, ਰਿਤੇਸ਼ ਦੇਸ਼ਮੁਖ ਅਤੇ ਅਭਿਸ਼ੇਕ ਬੱਚਨ ਸਟਾਰਰ ਫਿਲਮ ਹਾਊਸਫੁੱਲ ਪੰਜ ਦਾ ਟੀਜ਼ਰ ਤੀਹ ਅਪ੍ਰੈਲ ਨੂੰ ਰਿਲੀਜ਼ ਹੋਇਆ ਸੀ। ਇਸ ਟੀਜ਼ਰ ਨੂੰ ਦੇਖਣ ਤੋਂ ਬਾਅਦ ਫੈਨਸ ਬਹੁਤ ਜ਼ਿਆਦਾ ਐਕਸਾਈਟਿਡ ਵੀ ਨਜ਼ਰ ਆਏ, ਪਰ ਹੁਣ ਇਸ ਦੇ ਨਾਲ ਜੁੜੀ ਇੱਕ ਬਹੁਤ ਹੀ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਖਬਰ ਇਹ ਹੈ ਕਿ ਹਾਊਸਫੁੱਲ ਪੰਜ ਦਾ ਟੀਜ਼ਰ ਯੂਟਿਊਬ ਤੋਂ ਹਟਾ ਦਿੱਤਾ ਗਿਆ। ਫਿਲਮ ਹਾਊਸਫੁੱਲ ਪੰਜ ਛੇ ਜੂਨ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਤੇ ਇਸ ਤੋਂ ਪਹਿਲਾਂ ਹੀ ਫਿਲਮ ਦਾ ਟੀਜ਼ਰ ਯੂਟਿਊਬ ਤੋਂ ਹਟਾ ਦਿੱਤਾ ਗਿਆ। ਦਰਅਸਲ ਹਾਊਸਫੁੱਲ ਪੰਜ ਦਾ ਟੀਜ਼ਰ ਕਾਪੀਰਾਈਟ ਦਾਅਵੇ ਕਾਰਨ ਯੂਟਿਊਬ ਤੋਂ ਹਟਾ ਦਿੱਤਾ ਗਿਆ। ਨਾਡੀਆਵਾਲਾ ਗ੍ਰੈਂਡ ਸਨ ਐਂਟਰਟੇਨਮੈਂਟ ਦੇ ਯੂਟਿਊਬ ਚੈਨਲ ਤੇ ਪੋਸਟ ਕੀਤੇ ਗਏ ਹਾਊਸਫੁੱਲ ਪੰਜ ਦੇ ਟੀਜ਼ਰ ਨੂੰ ਦਸ ਦਿਨਾਂ ਦੇ ਵਿੱਚ ਲੱਖਾਂ ਵਿਊਜ਼ ਮਿਲੇ ਸਨ। ਹਾਲਾਂਕਿ ਇਸ ਨੂੰ ਨੌਂ ਮਈ ਦੀ ਸਵੇਰ ਨੂੰ ਯੂਟਿਊਬ ਤੋਂ ਹਟਾ ਦਿੱਤਾ ਗਿਆ ਸੀ। ਦਰਅਸਲ ਹਾਊਸਫੁੱਲ ਪੰਜ ਦਾ ਟੀਜ਼ਰ ਕਾਪੀਰਾਈਟ ਦੇ ਦਾਅਵੇ ਕਰਕੇ ਦੱਸਿਆ ਜਾ ਰਿਹਾ ਕਿ ਯੂਟਿਊਬ ਤੋਂ ਹਟਾਇਆ ਗਿਆ। ਤਾਂ ਇਹ ਸਨ ਐਂਟਰਟੇਨਮੈਂਟ ਦੇ ਗਲਿਆਰਿਆਂ ਚੋਂ ਅੱਜ ਦੀਆਂ ਕੁਝ ਖਾਸ ਸੁਰਖੀਆਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦਾ ਪ੍ਰੋਗਰਾਮ ਗਲੈਮਰ ਗੌਸਿਪ। ਅੱਜ ਦਾ ਐਂਟਰਟੇਨਮੈਂਟ ਸਫ਼ਰ ਇੱਥੇ ਆ ਕੇ ਖਤਮ ਹੁੰਦਾ ਹੈ। ਫਿਰ ਮਿਲਾਂਗੇ ਕੁਝ ਨਵੀਆਂ ਵਾਇਰਲ ਖਬਰਾਂ ਦੇ ਨਾਲ। ਤਦ ਤੱਕ ਦੇ ਲਈ ਦੇਖਦੇ ਰਹੋ ਦਾ ਪ੍ਰੋਗਰਾਮ ਗਲੈਮਰ ਗੌਸਿਪ।